ਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਲੱਖੀ ਵੀਰੇ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਦੂਜਾ ਸੂਆ ਸੂਈ ਆ।
ਹਾਂਜੀ।
ਕੱਲ ਦੀ ਸੂਈ ਵੀ ਆ।
ਹਾਂਜੀ।
ਮੰਨ ਕੇ ਚੱਲ ਮੁੱਲ ਇਹਦਾ 57,000 ਰੁਪਿਆ।
ਹਾਂਜੀ।
ਬਸ ਮਾੜਾ ਮੋਟਾ ਮਾਣ ਤਾਣ ਹੀ ਹੋਊ ਵੀਰੇ।
ਹਾਂਜੀ।
ਕੋਈ 45 50 ਵਾਲਾ ਐਵੇਂ ਕੋਈ ਫੋਨ ਜਾਣਾ ਲਾਵੇ ਬਾਹਲਾ ਹਨਾ।
ਠੀਕ ਹੈ ਜੀ।
ਆਪ ਜਾਇਜ਼ ਜੇ ਮੁੱਲ ਕਰਿਆ ਵਿੱਚ, ਐਵੇਂ ਵਾਲਾ ਕਹੀ ਨਾ 30 ਲੈ ਲਾ, 35 ਲੈ ਲਾ, ਸਵਾਦ ਜਿਹਾ ਨਹੀਂ ਆਉਂਦਾ ਵੀਰੇ ਯਾਰ।
ਠੀਕ ਹੈ ਜੀ, ਮਗਰ ਬੱਸਾ ਜੀ।
ਮਗਰ ਬੱਸਾ, ਥਣ ਲੇਵੇ ਦੀ।
ਹਾਂਜੀ।
ਤੇ ਫਾੜੀ ਵਾਲਾ ਆਰਡਰ ਆ ਵੀਰੇ, ਦੇਖ ਨਾ।
ਹਾਂਜੀ ਹਾਂਜੀ।
ਉਹ ਆਪਣੀ ਗਾਰੰਟੀ ਹੋਊਗੀ।
ਠੀਕ ਹੈ।
ਉਹ ਬਸ ਅਗਲਾ ਹੱਥ ਵੀ ਨਾ ਲਾਵੇ।
ਦੂਜੀ ਨੰਬਰ?
ਇਹ ਵੀਰੇ ਦੂਜਾ ਸੂਆ ਸੂਈ ਵੀ ਆ।
ਹਾਂਜੀ।
ਹਫਤਾ ਸੂਈ ਨੂੰ ਹੋ ਗਿਆ।
ਹਾਂਜੀ।
17 ਤੋਂ 18 ਕਿਲੋ ਦੁੱਧ ਮਿਣ ਕੇ ਦੇਵਾਂਗੇ, ਕਹਿਣ ਦੀ ਗੱਲ ਨਹੀਂ ਹੋਊਗੀ।
ਹਾਂਜੀ।
ਮੁੱਲ 60,000 ਰੁਪਿਆ ਵੀਰੇ।
ਹਾਂਜੀ।
ਹਜ਼ਾਰ ਖੰਡ ਮਾਣ ਤਾਣ ਕਰ ਦਿਆਂਗੇ।
ਮਗਰ ਬੱਸਾ।
ਮਗਰ ਬੱਸਾ ਵੀਰੇ।
ਲੋ ਭਰਾ।
ਹਾਂ।
ਬਾਈ ਕੋਲ ਦੋਨੇ ਤਾਜ਼ੀਆਂ ਸੂਈਆਂ ਗਾਵਾਂ। ਠੀਕ ਹੈ ਜੀ।
ਹਾਂ ਵੀਰੇ।
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਕੀ ਵੱਡੀ ਵੀਡੀਓ ਬਣਾਈ, ਉਹਦੇ 'ਚ ਤੋਰਾ ਤਾਰਾ ਚੰਗੀ ਤਰ੍ਹਾਂ ਦਿਖਾਇਆ ਵਾ। ਠੀਕ ਹੈ ਜੀ। ਬਾਈ ਨੇ ਆਪਾਂ ਨੂੰ ਰੇਟ ਦੱਸਤੇ, ਬਾਈ ਕਹਿੰਦਾ ਵੀ ਰੇਟ ਜਮਾ ਖਿੱਚਵੀਂ ਰੇਟ।
ਖਿੱਚਵੀਂ ਹੁੰਦੇ ਵੀਰੇ, ਆਪਾਂ ਬਾਹਲਾ ਜਾਇਜ਼ ਕਰਦੇ ਨਹੀਂ ਰੇਟ ਯਾਰ।
ਠੀਕ ਹੈ ਜੀ।
ਹਾਂ, ਐਵੇਂ ਕੋਈ ਐਵੇਂ ਦੁੱਗਣਾ ਮੰਗ ਲੈ, ਐਵੇਂ ਘਟੀ ਵਧੀ ਜਾਂਦਾ, ਕੋਈ ਫਾਇਦਾ ਨਹੀਂ ਹੁੰਦਾ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਕੋਲ ਦੋ ਗਾਵਾਂ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.